ਸੋਨੇ ਦੇ ਭਾਅ ਦੇ ਵਿੱਚ ਲਗਾਤਾਰ ਤੇਜ਼ੀ ਆ ਰਹੀ ਹੈ। ਇਸ ਵੇਲੇ ਜੇ ਗੱਲ ਕਰੀਏ ਤੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਦਾ ਦਸ ਗ੍ਰਾਮ ਸੋਨਾ ਹੋ ਗਿਆ, ਜਿਹਦੀ ਅਨੁਮਾਨ ਹੈ ਕਿ ਇੱਕ ਪੰਜਾਹ, ਇੱਕ ਪਚਵੰਜਾ ਤੱਕ ਇਸ ਸਾਲ ਦੇ ਅਖੀਰ ਤੱਕ ਚਲਾ ਜਾਏਗਾ। ਜਿਸ ਤਰ੍ਹਾਂ ਇਸ ਦੇ ਭਾਅ ਵੱਧਦੇ ਜਾ ਰਹੇ ਨੇ, ਉਸੇ ਤਰ੍ਹਾਂ ਇਸ ਦੇ ਉੱਤੇ ਕਿਆਸ ਰਾਈਆਂ ਵੀ ਨੇ ਕਿ ਇਸ ਦਾ ਰੇਟ ਕਿਸੇ ਵੇਲੇ ਵੀ ਪੰਜਾਹ ਹਜ਼ਾਰ ਰੁਪਇਆ ਹੋ ਸਕਦਾ ਹੈ। ਇਸ ਨੂੰ ਲੈ ਕੇ ਥੋੜੀ ਦੁਵਿਧਾ ਵੀ ਲੋਕਾਂ ਦੇ ਵਿੱਚ ਬਣੀ ਹੋਈ ਹੈ। ਕੁਝ ਲੋਕ ਆਪਣੀ ਪ੍ਰਾਪਰਟੀ ਵੀ ਵੇਚ ਕੇ ਤੇ ਸੋਨਾ ਪਰਚੇਜ਼ ਕਰ ਰਹੇ ਨੇ, ਮਗਰ ਮੇ- ਦਿਲ ਦੇ ਵਿੱਚ ਕੋਈ ਥੋੜਾ ਥੋੜਾ ਜਿਹਾ ਡਰ ਵੀ ਲੱਗਾ ਉਹਨਾਂ ਨੂੰ ਕਿ ਇਹਦਾ ਜਿਹੜੀ ਕੀਮਤ ਹੈ ਪੰਜਾਹ ਹਜ਼ਾਰ ਰੁਪਇਆ ਹੋ ਸਕਦੀ ਹੈ। ਇਸ ਬਾਬਤ ਅਸੀਂ ਗੱਲ ਕਰਨੇ ਆ, ਰਾਜੂ ਭਾਜੀ ਸਾਡੇ ਨਾਲ ਨੇ, ਕਿ ਕਿਆ ਆਉਣ ਵਾਲਾ ਸਮੇਂ ਸੋਨੇ ਦੇ ਵਿੱਚ ਇਨਵੈਸਟਮੈਂਟ ਲਈ ਜ਼ਰੂਰੀ ਹੋ ਜਾਏਗਾ ਜਾਂ ਇਹਦੀ ਵਾਕਈ ਹੀ ਪੰਜਾਹ ਹਜ਼ਾਰ ਰੁਪਏ ਤੱਕ ਦੀ ਕੀਮਤ ਆ ਜਾਏਗੀ। ਐਕਸਪਰਟ ਨੇ ਰਾਜੂ ਭਾਜੀ, ਜਿਸ ਤਰ੍ਹਾਂ ਕਿਆਸ ਲਾਈਆਂ ਲਾਈਆਂ ਨੇ ਜਾ ਰਹੀਆਂ ਨੇ ਕਿ ਸੋਨਾ ਕਿਸੇ ਵੇਲੇ ਵੀ ਪੰਜਾਹ ਹਜ਼ਾਰ ਰੁਪਏ ਦਸ ਗ੍ਰਾਮ ਤੱਕ ਆ ਜਾਏਗਾ, ਕਿਆ ਇਹ ਸੱਚਾਈ ਹੈ ਇਹਦੇ ਵਿੱਚ?
ਜੋਤੀ ਸਾਹਿਬ, ਪਹਿਲਾਂ ਤੇ ਤੁਹਾਡਾ ਇੰਦਰ ਸਿੰਘ ਜੁਐਲਰ ਤੇ ਆਉਣ ਦਾ ਸਵਾਗਤ। ਇਹ ਤੁਸੀਂ ਲਗਾਤਾਰ ਮੇਰੀ ਚੌਥੀ ਬਾਈਟ ਕਰ ਰਹੇ ਹੋ। ਮੈਂ ਤੁਹਾਨੂੰ ਹਰ ਵਾਰ ਇੱਕੋ ਗੱਲ ਕਰਨਾ, ਸੋਨਾ ਸਸਤਾ ਨਹੀਂ ਹੋਏਗਾ ਕਦੇ ਵੀ। ਜਿਹੜੀ ਪੰਜਾਹ ਹਜ਼ਾਰ ਵਾਲੀ ਜਿਹੜੀ ਖਬਰ ਹੈ, ਇਹ ਸਿਰਫ ਜਿਹੜੇ ਦਲਾਲ ਹੁੰਦੇ ਨੇ, ਜਿਹੜੇ ਪਿੱਛੇ ਬਲੈਕ ਮਾਰਕੀਟ ਵਾਲੇ ਬੈਠੇ ਹੁੰਦੇ ਨੇ, ਉਹ ਲਵਾਉਂਦੇ ਨੇ ਵੀ ਲੋਕੀ ਪੈਨਿਕ ਹੋ ਕੇ ਸੋਨਾ ਨਾ ਖਰੀਦਣ, ਜਿਹੜਾ ਇਹਨਾਂ ਦੇ ਘਰ 'ਚ ਸੋਨਾ ਪਿਆ ਉਹ ਜਾ ਕੇ ਵੇਚਣ। ਅੱਜ ਇਹ ਹਾਲ ਬਣਿਆ ਪਿਆ, ਇੱਕ ਸਾਲ ਦੇ ਵਿੱਚ ਸੋਨਾ ਡਬਲ ਹੋ ਗਿਆ। ਇੱਕ ਸਾਲ ਪਹਿਲਾਂ ਨਵੰਬਰ ਦੇ ਮਹੀਨੇ ਸੋਨਾ ਦਾ ਰੇਟ ਸੱਤਰ ਹਜ਼ਾਰ ਰੁਪਇਆ ਦਸ ਗ੍ਰਾਮ ਸੀ, ਜਿਹੜਾ ਅੱਜ ਵੱਧ ਕੇ ਇੱਕ ਲੱਖ ਸਤਾਈ ਹਜ਼ਾਰ ਰੁਪਇਆ ਦਸ ਗ੍ਰਾਮ ਹੈ। ਉਹ ਵੀ ਸੋਨਾ ਮਾਰਕੀਟ 'ਚ ਹਾਜ਼ਰ ਨਹੀਂ ਹੈਗਾ। ਬੁਕਿੰਗ ਕਰਾਓਗੇ ਤੇ ਸੋਨਾ ਮਿਲੇਗਾ, ਨਹੀਂ ਤੇ ਸੋਨਾ ਨਹੀਂ ਮਿਲੇਗਾ। ਸੋਨਾ ਕਦੀ ਵੀ ਸਸਤਾ ਨਹੀਂ ਹੋਏਗਾ। ਜਿਹੜਾ ਆਉਣ ਵਾਲਾ ਫਿਊਚਰ ਸੋਨਾ ਦਾ ਬਹੁਤ ਬ੍ਰਾਈਟ ਹੈ, ਬਹੁਤ ਜ਼ਿਆਦਾ ਬੜੀ ਤੇਜ਼ੀ ਨਾਲ ਸੋਨਾ ਵੱਧਦਾ ਪਿਆ। ਬੜੀ ਜਲਦੀ ਸੋਨਾ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕ੍ਰਾਸ ਕਰੇਗਾ।
ਓਕੇ ਰਾਜੂ ਜੀ, ਅਹ ਇਸ ਦਾ ਜੇ ਅਸੀਂ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਵੀ ਇਹਦੀ ਤੇਜ਼ੀ ਆਉਣ ਦਾ ਤੁਸੀਂ ਕਾਰਨ ਕੀ ਸਮਝਦੇ ਹੋ? ਕਿਆ ਇਨਵੈਸਟਮੈਂਟ ਹੋ ਰਹੀ ਜ਼ਿਆਦਾ ਹੋਣੀ ਹੈ ਜਾਂ ਲੋਕ ਪਰਚੇਜ਼ ਜ਼ਿਆਦਾ ਕਰ ਰਹੇ ਨੇ ਪਰ ਸੋਨਾ ਨਹੀਂ ਮਿਲਿਆ, ਕੁਝ ਇਹੋ ਜਿਹਾ ਕੋਈ ਕਾਰਨ ਹੈ, ਜਾਂ ਡਾਲਰ ਦੇ ਉੱਤੇ ਡਿਪੈਂਡ ਹੈ ਕਿ ਅਮਰੀਕਾ ਦੇ ਹਾਲਾਤ ਥੋੜੇ ਜਿਹੇ ਡਾਮਾਡੋਲ ਵਾਲੀ ਸਥਿਤੀ ਹੈ ਕਿ ਡਾਲਰ ਦੀ ਕੀਮਤ ਲਗਾਤਾਰ ਘਟਦੀ ਜਾ ਰਹੀ ਹੈ?
ਨਹੀਂ ਜੋਤੀ ਸਾਹਿਬ, ਇਹ 'ਚ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਸਿਰਫ ਅਮਰੀਕਾ ਦੇ ਜਿਹੜੇ ਲੋਕਾਂ ਦੇ ਜਿਹੜੇ ਦੂਸਰੇ ਦੂਜੇ ਦੇਸ਼ਾਂ ਦੇ ਉੱਪਰ ਜਿਹੜਾ ਇਹਨਾਂ ਨੇ ਅਹ, ਟੈ- ਟੈਰਿਫ ਲਗਾਏ ਨੇ, ਸਿਰਫ ਉਹਦੇ ਕਰਕੇ ਸਾਰਾ ਹੋ ਰਿਹਾ। ਹਰ ਇੱਕ ਦੇਸ਼ ਜਿਹੜਾ ਵਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਪਿਆ। ਦੇਖੋ, ਜੇਕਰ ਸਾਡਾ ਸਮਾਨ ਦੂਜੇ ਦੇਸ਼ 'ਚ ਜਾਏਗਾ ਨਾ, ਉਹ ਸਮਾਨ ਕਿੱਥੇ ਵਿਕੇਗਾ?
ਉਹ ਸਮਾਨ ਕਿੱਥੇ ਵਿਕੇਗਾ ਉਹ ਵਾਲਾ? ਅਮਰੀਕਾ ਨੇ ਸੌ ਪਰਸੈਂਟ ਟੈਰਿਫ, ਦੋ ਸੌ ਪਰਸੈਂਟ ਟੈਰਿਫ ਲਗਾ ਦਿੱਤਾ। ਉਹਦੇ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਸੋਨੇ 'ਚ ਵੱਧਦਾ ਪਿਆ ਵੀ ਸੋਨਾ ਕਿ ਸੇਫ ਇਨਵੈਸਟਮੈਂਟ ਹੈ, ਜਦੋਂ ਮਰਜ਼ੀ ਆਪਾਂ ਨੂੰ ਕੈਸ਼ ਕਰਾ ਸਕਦੇ ਹਾਂ, ਇਹਨੂੰ ਘਰ ਰੱਖੋ, ਜਦੋਂ ਮਰਜ਼ੀ ਇਹਨੂੰ ਕੈਸ਼ ਕਰਾਓ। ਇਹ ਇਸ ਕਰਕੇ ਸੋਨੇ ਦਾ ਭਾਅ ਵੱਧਦਾ ਪਿਆ। ਬਾਕੀ ਹਰ ਕੋਈ, ਹਰ ਕੰਟਰੀ, ਇੰਡੀਆ ਸਮੇਤ, ਚਾਈਨਾ ਸਮੇਤ, ਅਮਰੀਕਾ ਸਮੇਤ ਹਰ ਕੰਟਰੀ ਜਿਹੜੀ ਆ ਉਹ ਸੋਨਾ ਖਰੀਦਦੀ ਪਈ ਆ। ਜਿਹੜੇ ਇੱਥੋਂ ਦੇ ਬੈਂਕ ਨੇ, ਉਹਨਾਂ ਦੇ ਬੈਂਕ ਨੇ, ਉਹ ਸੋਨਾ ਦੀ ਪਰਚੇਜ਼ ਕਰਦੇ ਪਏ ਨੇ। ਇਸ ਕਰਕੇ ਸੋਨੇ ਦਾ ਭਾਅ ਵੱਧਦਾ ਪਿਆ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਫੈਸਟੀਵਲ ਸੀਜ਼ਨ ਚੱਲਦਾ ਪਿਆ ਹੈ, ਆਉਣ ਵਾਲੇ ਚ ਧਨਤੇਰਸ ਵੀ ਟਾਈਮ, ਆਉਣ ਵਾਲੇ ਸਮੇਂ 'ਚ ਧਨਤੇਰਸ ਹੋਏਗਾ, ਲੋਕਾਂ ਨੇ ਪਰਚੇਜ਼ ਕਰਨੀ ਹੈ, ਵਿਆਹ ਸੀਜ਼ਨ ਆ ਜਾਏਗਾ, ਕਿਆ ਉਹ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਜਾਏਗਾ ਸੋਨਾ? ਕਿਆ ਉਹ ਆਪਣੇ ਬੱਚੇ ਨੂੰ ਜੇ ਸੋਨਾ ਕੋਈ ਦੇਣਾ ਚਾਹੁੰਦਾ, ਸੋਨੇ ਦਾ ਕੋਈ ਗਿਫਟ ਦੇਣਾ ਚਾਹੁੰਦਾ, ਫਿਰ ਉਹਦੀ ਇੰਨੀ ਪਰਚੇਜ਼ ਤੋਂ ਬਹੁਤ ਫਰਕ ਪਏਗਾ ਕਿ ਵੀ ਸੋਨਾ ਜਿਸ ਭਾਅ ਨਾਲ ਰੇਟ ਵੱਧਦੇ ਪਏ ਨੇ?
ਬਹਿਲ ਸਾਹਿਬ, ਮੈਂ ਤੇ ਤੁਹਾਨੂੰ ਇਹ ਇਹ ਅੱਜ ਤੋਂ ਇੱਕ ਸਾਲ ਪਹਿਲਾਂ ਹੀ ਦੱਸਤਾ ਸੀ ਵੀ ਜਿਹੜਾ ਸੋਨਾ ਹੈ ਉਹ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਚਲਾ ਗਿਆ ਹੈ, ਪਰ ਫਿਰ ਵੀ ਲੋਕੀ ਇਸ ਨੂੰ ਪਸੰਦ ਕਰਦੇ ਨੇ। ਸੋਨੇ ਦੀ ਵੈਲਿਊ ਕਦੀ ਖਤਮ ਨਹੀਂ ਹੋ ਸਕਦੀ, ਲੋਕੀ ਖਰੀਦਣਗੇ। ਅੱਜ ਵੀ ਲੋਕੀ ਸੋਨਾ ਬਹੁਤ ਖਰੀਦਦੇ ਪਏ ਨੇ। ਦੇਖੋ, ਵਿਆਹ ਸ਼ਾਦੀ ਹੋਵੇ, ਕਿਸੇ ਦਾ ਭੋਗ ਹੋਵੇ, ਕੋਈ ਬੱਚੇ ਦਾ ਬਰਥਡੇ ਹੋਵੇ, ਹਰ ਕਿਸੇ ਨੇ ਕੋਈ ਨਾ ਕੋਈ ਛੋਟੀ ਮੋਟੀ ਚੀਜ਼ ਗਿਫਟ ਕਰਨੀ ਹੁੰਦੀ ਹੈ। ਲੋਕੀ ਲੈ ਰਹੇ ਨੇ, ਲੋਕੀ ਅੱਜ ਵੀ ਸੋਨਾ ਲੈ ਰਹੇ ਨੇ। ਪਰ ਅਸੀਂ ਜਿਹੜਾ ਗੋਲਡ ਵੇਚਦੇ ਪਏ ਹਾਂ, ਅਸਲੇ ਇਹ ਜੀਐਸਟੀ ਲਗਾ ਕੇ ਵੇਚਦੇ ਪਏ ਹਾਂ। ਮੋਦੀ ਸਾਹਿਬ ਨੇ ਬਹੁਤ ਵਧੀਆ ਕੀਤਾ, ਜਿਹੜਾ ਇੱਕ ਨੰਬਰ ਜਿਹੜਾ ਸੋਨਾ ਵੀ ਲੋਕੀ ਵੇਚਣ ਲੱਗ ਪਏ ਨੇ। ਹੁਣ ਵੀ ਲੋਕੀ, ਲੋਕਾਂ ਦੀ ਜਿਹੜੀ ਸੋਚ ਬਦਲ ਗਈ। ਅੱਗੇ ਲੋਕੀ ਸੋਨਾ ਲੈਂਦੇ ਸੀ ਦੋ ਨੰਬਰ ਦੇ ਵਿੱਚ, ਹੁਣ ਲੋਕੀ ਸਾਰੇ ਇੱਕ ਨੰਬਰ ਤੇ ਸੋਨਾ ਲੈ ਰਹੇ ਨੇ। ਉਹ ਜ਼ਿਆਦਾ ਵਧੀਆ ਕੰਮ ਹੋ ਗਿਆ ਸਗੋਂ ਵਾਲਾ, ਪਰ ਲੋਕੀ ਲੈ ਰਹੇ ਨੇ ਸੋਨਾ।
ਪਰ ਜਿਸ ਤਰ੍ਹਾਂ ਲਗਾਤਾਰ ਅਸੀਂ ਗੱਲ ਦੇਖਦੇ ਪਏ ਹਾਂ ਕਿ ਇਹਦੇ ਰੇਟ ਵੱਧਦੇ ਜਾ ਰਹੇ, ਇੱਕ ਸਾਲ ਦੇ ਵਿੱਚ ਹੀ ਤਕਰੀਬਨ ਪੰਜਾਹ ਹਜ਼ਾਰ ਰੁਪਇਆ ਰੇਟ, ਅੱਜ ਦੇ ਅੱਜ ਦੇ ਰੇਟ ਦੇ ਮੁਤਾਬਿਕ ਕੈਲਕੂਲੇਸ਼ਨ ਕਰੀਏ ਤਾਂ ਪੰਜਾਹ ਹਜ਼ਾਰ ਰੁਪਇਆ ਦਸ ਗ੍ਰਾਮ ਪਿੱਛੇ ਵੱਧ ਗਿਆ। ਇਸ ਨੂੰ ਦੇਖਦੇ ਹੋਏ ਹੁਣ ਅਹ, ਕਾਰੋਬਾਰੀ ਕਿਸੇ ਹੋਰ ਚੀਜ਼ ਵੱਲ ਇਨਵੈਸਟ ਹੀ ਨਹੀਂ ਕਰ ਰਹੇ, ਕਿਸੇ ਵੀ ਕਾਰੋਬਾਰ ਦੇ ਵਿੱਚ ਇਨਵੈਸਟ ਨਹੀਂ ਕਰ ਰਹੇ। ਕੋਈ ਆਪਣੀ ਪ੍ਰਾਪਰਟੀ ਵੇਚ ਰਿਹਾ ਹੈ, ਉਸ ਨੂੰ ਵੇਚ ਕੇ ਸੋਨਾ ਖਰੀਦਣਾ ਪਿਆ, ਜਾਂ ਕਿਸੇ ਨੇ ਕੋਈ ਆਪਣਾ ਮਕਾਨ ਜਾਂ ਕੋਈ ਹੋਰ ਚੀਜ਼ ਪਰਚੇਜ਼ ਕਰਨੀ ਹੈ, ਉਹਨੂੰ ਛੱਡ ਕੇ ਹੁਣ ਸੋਨਾ ਖਰੀਦਦਾ ਹੈ। ਕਿਆ ਕਿੱਥੇ ਤੱਕ ਜਾਇਜ਼ ਹੈ ਕਿ ਵੀ ਇਹਦਾ ਜੋ, ਅਹ, ਉਹ ਸਾਰਾ ਕੁਝ ਸੋਚਣ ਦੇ ਉੱਤੇ ਉਹਨੂੰ ਫਾਇਦਾ ਹੀ ਰਹੇਗਾ?
ਬਿਲਕੁਲ ਜੀ, ਸੋਨੇ 'ਚ ਹਮੇਸ਼ਾ ਫਾਇਦਾ ਰਹੇਗਾ ਜੀ, ਪਰ ਇੰਨਾ ਨਹੀਂ ਕਰਨਾ ਚਾਹੀਦਾ ਵੀ ਉਹਨਾਂ ਘਰ ਮਕਾਨ ਵੇਚ ਕੇ ਤੁਸੀਂ ਸੋਨਾ ਬਾਏ ਕਰ ਲਓ। ਸੋਨਾ ਸਿਰਫ ਓਨਾ ਲਓ ਜਿੰਨੀ ਤੁਹਾਡੀ ਜ਼ਰੂਰਤ ਹੈਗੀ ਹੈ। ਵੱਧ ਸੋਨਾ, ਕਿਉਂਕਿ ਵੱਧ ਸੋਨਾ ਰੱਖੋਗੇ ਤੇ ਕੱਲ ਟੈਕਸ ਵਾਲੇ ਵੀ ਤੁਹਾਨੂੰ ਤੰਗ ਕਰ ਸਕਦੇ ਨੇ। ਪਰ ਲੋਕੀ ਕਰਦੇ ਪਏ ਨੇ ਇਸ ਤਰ੍ਹਾਂ ਵੀ ਸੋਨਾ ਜਿੰਨਾ ਹੋ ਸਕੇ ਸੋਨਾ ਲਓ। ਸਿਰਫ ਜਿਹੜਾ ਸੋਨਾ ਹੈ, ਸੋਨਾ ਇੱਕ ਇਸ ਕਰਕੇ ਲੋਕੀ ਜ਼ਿਆਦਾ ਲੈ ਰਹੇ ਵੀ ਇੱਕ ਸੇਫ ਇਨਵੈਸਟਮੈਂਟ ਹੈ, ਵੀ ਕੱਲ ਨੂੰ ਜਦੋਂ ਮਰਜ਼ੀ ਲੋੜ ਪਵੇ ਇਹ ਲੋਕੀ ਇਹਨੂੰ ਕੈਸ਼ ਕਰਾ ਸਕਦੇ ਨੇ। ਪ੍ਰਾਪਰਟੀ ਵੇਚਣ ਚੱਲ ਜਾਓ, ਕੱਲ ਨੂੰ ਵਿਕਦੀ ਨਹੀਂ। ਗੋਲਡ ਜਿਹੜਾ ਜਦੋਂ ਮਰਜ਼ੀ ਤੁਸੀਂ ਇਹਨੂੰ ਬਾਜ਼ਾਰ 'ਚ ਵੇਚ ਕੇ ਤੇ ਪੈਸੇ ਲੈ ਸਕਦੇ ਜੀ ਇਹਦੇ।
ਓਕੇ, ਅੱਛਾ, ਅਸੀਂ ਇਹਦੇ ਚ ਇਸ ਸਿਲਸਿਲੇ ਦੇ ਵਿੱਚ ਜੇ ਅਸੀਂ ਗੱਲ ਕਰੀਏ ਕਿ ਇਨਵੈਸਟਮੈਂਟ ਕਰ ਲਈਏ, ਕਿ, ਅਹ ਜ਼ਿਆਦਾਤਰ ਵਪਾਰੀ ਹੁਣ ਜਿੰਨਾ ਕੋਲ ਸਰਪਲਸ ਮਨੀ ਪਈ ਹੋਈ ਹੈ ਜਾਂ ਜਿਹੜਾ ਕੋਈ ਬਿਜ਼ਨਸ ਉਹ ਕਰ ਰਹੇ ਨੇ, ਉਹਦੇ ਵਿੱਚ ਕੁਝ ਉਹ ਖੜੋਤ ਕਰਕੇ ਉਸ ਸਮਾਨ ਨੂੰ ਨਾ ਪ੍ਰਮੋਟ ਕਰਕੇ ਹੁਣ ਉਹਦੇ ਵਿੱਚ ਵੀ ਇਹ ਸੋਨਾ ਪਰਚੇਜ਼ ਕਰ ਰਿਹਾ, ਕਿਆ ਇਹ ਸਹੀ ਰਹੇਗਾ ਉਹਦੇ ਲਈ ਫਿਊਚਰ?
ਬਿਲਕੁਲ ਜੀ, ਸਹੀ ਰਹੇਗਾ ਜੀ, ਬਿਲਕੁਲ। ਸੋਨੇ ਦਾ ਰੇਟ ਹਰ ਸਾਲ ਵਧੇਗਾ, ਆਉਣ ਵਾਲੇ ਟਾਈਮ ਤੇ ਵੀ ਵਧੇਗਾ। ਦੇਖੋ, ਜਿਸ ਦਿਨ ਮੈਂ ਆਪਣੀ ਦੁਕਾਨ ਦਾ ਕੰਮ ਸ਼ੁਰੂ ਕੀਤਾ ਸੀ ਨਾ, ਉਸ ਦਿਨ ਸਿਰਫ ਸੋਨਾ ਦੋ ਸੌ ਦੋ ਹਜ਼ਾਰ ਰੁਪਏ ਤੋਲਾ ਸੀ ਤੇ ਅੱਜ ਸੋਨਾ ਇੱਕ ਲੱਖ ਸਤਾਈ ਹਜ਼ਾਰ ਰੁਪਏ ਤੋਲਾ ਹੋ ਗਿਆ। ਸੋਨੇ ਦਾ ਭਾਅ ਹਰ ਸਾਲ ਵਧੇਗਾ। ਤੁਹਾਡੀ ਸ਼ਾਦੀ ਦੇ ਦੇਖ ਲਓ ਕੀ ਸੋਨੇ ਦਾ ਭਾਅ ਕੀ ਸੀ ਤੇ ਅੱਜ ਕੀ ਰੇਟ ਹੈਗਾ।
ਲੋਕਾਂ ਦੇ ਵਿੱਚ ਇੱਕ ਬਹੁਤ ਹੀ ਵਧੀਆ ਧਾਰਨਾ ਹੈ ਵੀ ਇਹ ਇੱਕ ਸੇਫ ਇਨਵੈਸਟਮੈਂਟ ਹੈ। ਇਹ ਜੇ ਜਿਹੜਾ ਸੋਨਾ ਵਾ ਹਰ ਸਾਲ ਰੇਟ ਵਧਣਾ, ਇਹ ਲੋਕੀ ਜ਼ਿਆਦਾ ਇਸ ਕਰਕੇ ਸੋਨਾ ਖਰੀਦਦੇ ਨੇ ਇਹ ਵਾਲਾ।
ਪਰ ਇਹਦੇ ਚ ਜਿਸ ਤਰ੍ਹਾਂ ਤੁਸੀਂ G S T ਲਗਾ ਰਹੇ ਹੋ, ਜੇ ਮੈਂ ਕਿਸੇ ਨੇ ਪਰਚੇਜ਼ ਕਰਨਾ, ਸਪੋਜ਼ ਕਰੋ ਮੈਂ ਹੀ ਪਰਚੇਜ਼ ਕਰਕੇ ਅੰਦਰ ਰੱਖ ਲੈਣਾ ਹੈ, ਹੁਣ ਉਹ ਜੇ ਮੈਨੂੰ ਵੀ ਕੋਈ ਕੱਲ ਨੂੰ ਕੋਈ ਕਹਿ ਸਕਦੇ ਨੇ ਕਿ ਵੀ ਤੇਰੇ ਕੋਲ ਵੱਧ, ਜੇ ਕਿਸੇ ਕੋਈ ਇਹੋ ਜਿਹਾ ਆ ਜਾਏ, ਇਨਕਮ ਟੈਕਸ ਮੇਰੇ ਕੋਲੋਂ ਪੁੱਛ ਲਵੇ ਕਿ ਤੇਰੇ ਕੋਲ ਇੰਨਾ ਸੋਨਾ ਕਿਉਂ ਹੈ, ਕਿ ਤੇਰੀ ਇਨਕਮ ਕਿੱਥੇ ਹੈ, ਨਹੀਂ ਕੁਝ ਇਹੋ ਜਿਹਾ ਡਰ ਹੈ ਕੋਈ?
ਨਹੀਂ ਜੀ, ਦੇਖੋ, ਤੁਸੀਂ ਆਪਣੀ ਬੈਂਕ ਟ੍ਰਾਂਸਫਰ ਦਿਓ, ਦੁਕਾਨਦਾਰ ਕੋਲੋਂ ਪੱਕਾ ਬਿੱਲ ਲਓ, G S T ਭਰ ਕੇ ਲਓ, ਪਰ ਜਦੋਂ ਉਸ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਆਪਣੀ ਇੱਕ ਸਾਲ ਬਾਅਦ ਰਿਟਰਨ ਫਾਈਲ ਕਰਦੇ ਜੇ, ਉਹਦੇ 'ਚੋਂ ਸ਼ੋਅ ਕਰੋ ਵੀ ਮੈਂ ਗੋਲਡ ਖਰੀਦਿਆ। ਜੇ ਤੁਹਾਡੇ ਕੋਲ ਉਸ ਦਾ ਪੱਕਾ ਬਿੱਲ ਹੋਏਗਾ, ਤੁਹਾਨੂੰ ਕੋਈ ਨਹੀਂ ਪੁੱਛੇਗਾ। ਜੇ ਤੁਹਾਡੇ ਕੋਲ ਦੋ ਨੰਬਰ 'ਚ ਹੋਏਗਾ, ਤੁਹਾਨੂੰ ਡਿਪਾਰਟਮੈਂਟ ਜ਼ਰੂਰ ਪੁੱਛੇਗਾ ਜੀ ਤੁਹਾਨੂੰ।
ਓਕੇ, ਹੁਣ ਇਸ ਸਾਲ ਦੇ ਐਂਡ ਤੱਕਨ ਕੀ ਪ੍ਰੈਡਿਕਸ਼ਨ ਹੈਗੀ ਹੈ ਤੁਹਾਡੇ ਮੁਤਾਬਿਕ? ਤੁਸੀਂ ਇਹਦਾ ਵਪਾਰ ਵੀ ਕਰਦੇ ਹੋ, ਇਹਦੇ ਮਾਹਰ ਵੀ ਹੋ ਇਹਦੇ ਪ੍ਰਤੀ, ਕਿ ਇਸ ਸਾਲ ਦੇ ਐਂਡ ਤੱਕਨ, ਯਾਨੀ ਕਿ ਦਸੰਬਰ ਦੋ ਹਜ਼ਾਰ ਪੱਚੀ ਤੱਕਨ ਅਸੀਂ ਕੀ ਅਨੁਮਾਨ ਲਾ ਕੇ ਚੱਲ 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 ਸਕਦੇ ਹਾਂ ਕਿ ਸੋਨਾ ਦੋ ਹਜ਼ਾਰ ਪੱਚੀ ਦੇ ਲਾਸਟ ਦੇ ਵਿੱਚ, ਦਸੰਬਰ ਦੇ ਇਕੱਤੀ ਦਸੰਬਰ ਤੱਕ ਸਾਨੂੰ ਕੀ ਉਮੀਦ ਹੈਗੀ ਹੈ ਕਿ ਕਿੱਥੇ ਤੱਕ ਚਲਾ ਜਾਏਗਾ?
ਦੇਖੋ, ਕਰੈਕਸ਼ਨ ਹਰ ਕੰਮ ਚ ਆਉਂਦੀ ਹੈ। ਜੇ ਥੋੜਾ ਬਹੁਤਾ ਸੋਨਾ ਘਟੇਗਾ ਵੀ ਤੇ ਡਰਨਾ ਬਿਲਕੁਲ ਨਹੀਂ, ਘਬਰਾਉਣਾ ਬਿਲਕੁਲ ਨਹੀਂ ਵੀ ਸੋਨੇ ਦਾ ਭਾਅ ਘਟ ਗਿਆ। ਸੋਨਾ ਕਿੰਗ ਹੈ, ਹਮੇਸ਼ਾ ਕਿੰਗ ਹੀ ਰਹੇਗਾ। ਬਾਕੀ ਰਹੀ ਗੱਲ ਦੋ ਹਜ਼ਾਰ ਪੱਚੀ ਦੇ ਐਂਡ ਤੱਕ ਇਹ ਸੋਨਾ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕ੍ਰਾਸ ਕਰੇਗਾ ਜੀ ਇੱਕ ਵਾਰੀ।
ਓਕੇ, ਤੁਸੀਂ ਇਸ ਦੇ ਬੜੇ ਵਧੀਆ ਗੱਲ ਕਹੀ ਕਿ ਐਂਡ ਤੱਕਨ ਦੀ ਪ੍ਰੈਡਿਕਸ਼ਨ ਤੁਹਾਡੀ ਆ ਗਈ ਕਿ ਇੱਕ ਲੱਖ ਚਾਲੀ ਹੈ। ਜਿੰਨੀਆਂ ਵੀ ਤੁਸੀਂ ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਕੀਤੀਆਂ ਨੇ, ਉਹ ਤਕਰੀਬਨ ਸਾਬਤ ਹੋਈਆਂ ਨੇ, ਉਸੇ ਖਰੀਆਂ ਉਤਰੀਆਂ ਨੇ ਕਿ ਜੋ ਤੁਸੀਂ ਕਿਹਾ ਉਹ ਪੂਰਾ ਹੋਇਆ। ਹੁਣ ਤੁਸੀਂ ਇਸ ਚੀਜ਼ ਨੂੰ ਲੈ ਕੇ ਆਮ ਲੋਕਾਂ ਦੇ ਲਈ ਕੀ ਸੁਨੇਹਾ ਦਿਓਗੇ ਕਿ ਲੋਕ ਕੀ ਕਰਨ? ਕਿਆ ਉਹਨਾਂ ਨੂੰ ਪੈਨਿਕ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਬਾਰ-ਬਾਰ ਸੋਸ਼ਲ ਮੀਡੀਆ ਤੇ ਇਹ ਖਬਰਾਂ ਆ ਰਹੀਆਂ ਨੇ ਕਿ ਸੋਨਾ ਦੀ ਕੀਮਤ ਇਹ ਆ ਜਾਏਗੀ? ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਖਬਰ ਆਉਂਦੀ ਹੈ ਕਿ ਹੈਡਲਾਈਨ ਹੁੰਦੀ ਹੈ ਕਿ ਸੋਨੇ ਦਾ ਰੇਟ ਘਟ ਗਿਆ, ਮਗਰ ਥੱਲੇ ਲਿਖਿਆ ਹੁੰਦਾ ਹੈ ਕਿ ਇਹ ਰੇਟ ਹੈ, ਮਤਲਬ ਮੀਨਸ ਕਿ ਵੱਧ ਗਿਆ। ਇਸ ਤਰ੍ਹਾਂ ਲੋਕਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਅ, ਖੌਫ ਜਿਹਾ ਨਜ਼ਰ ਆਉਂਦਾ ਕਿ ਉਹਦੀ ਇਨਵੈਸਟਮੈਂਟ ਹੋਈ ਹੋਈ ਹੈ, ਉਹਨੇ ਇਸ ਭਾਅ ਖਰੀਦਿਆ ਹੋਇਆ ਤੇ ਉਹਦੇ ਮਨ ਦੇ ਵਿੱਚ ਥੋੜੀ ਦੁਵਿਧਾ ਜਿਹੀ ਰਹਿੰਦੀ ਹੈ। ਉਹਨਾਂ ਲਈ ਕੀ ਕਹਿਣਾ ਚਾਹੋ?
ਦੇਖੋ, ਮੈਂ ਤੁਹਾਨੂੰ ਹੁਣ ਵੀ ਕਹਾਂਗਾ, ਕਰੈਕਸ਼ਨ ਹਰ ਕੰਮ ਚ ਆਉਂਦੀ ਹੈ। ਬਾਕੀ ਸੋਨੇ ਦਾ ਭਾਅ ਕਦੀ ਨਹੀਂ ਘਟੇਗਾ। ਥੋੜਾ ਬਹੁਤਾ ਸੋਨਾ ਉੱਪਰ ਥੱਲੇ ਰੇਟ ਹੋ ਸਕਦਾ ਹੈ। ਜ਼ਿਆਦਾ ਪੈਸਿਆਂ ਦਾ ਸੋਨਾ ਬਿਲਕੁਲ ਨਹੀਂ ਕਰਨਾ ਵੀ ਆਪਣਾ ਘਰ ਮਕਾਨ ਵੇਚ ਕੇ ਸੋਨਾ ਲੈਣਾ। ਜਿੰਨੇ ਤੁਹਾਡੇ ਕੋਲ ਪੈਸੇ ਨੇ, ਉਨੀ ਇਨਵੈਸਟਮੈਂਟ ਕਰਨੀ ਹੈ। ਨਾ ਕਰਜ਼ਾ ਚੁੱਕ ਕੇ ਇਨਵੈਸਟਮੈਂਟ ਕਰਨੀ ਹੈ ਤੇ ਨਾ ਲੋਕਾਂ ਕੋਲੋਂ ਉਧਾਰਾ ਫੜ ਕੇ ਇਨਵੈਸਟਮੈਂਟ ਕਰਨੀ ਹੈ। ਸਿਰਫ ਓਨਾ ਗੋਲਡ ਲਓ ਜਿੰਨੇ ਤੁਹਾਡੇ ਕੋਲ ਪੈਸੇ ਹੈਗੇ ਨੇ, ਤੇ ਲਓ ਵੀ ਇੱਕ ਨੰਬਰ ਦੇ ਵਿੱਚ, ਹਰ ਦੁਕਾਨਦਾਰ ਕੋਲੋਂ ਪੱਕਾ ਬਿੱਲ ਨਾਲ ਲਓ। ਇਹ ਤੁਹਾਡੇ ਵਾਸਤੇ ਬੈਟਰ ਰਹੇਗਾ। ਸੋਨਾ ਸੇਫ ਇਨਵੈਸਟਮੈਂਟ ਹੈ ਤੇ ਸੇਫ ਹੀ ਰਹੇਗਾ। ਜੇ ਇਹ ਸੋਨੇ ਦਾ ਇੱਕ ਹੈਗਾ ਜੀ, ਜਦੋਂ ਅੱਜ ਇਹ ਮੰਨ ਲਓ ਅੱਜ ਤੁਸੀਂ ਇੱਕ ਲੱਖ ਵੀਹ ਹਜ਼ਾਰ ਲੈ ਲਿਆ, ਜੇ ਇੱਕ ਲੱਖ ਦਸ ਹਜ਼ਾਰ ਆ ਗਿਆ ਨਾ, ਜਦੋਂ ਇਹ ਵਧੇਗਾ ਇੱਕ ਲੱਖ ਤੀਹ ਹਜ਼ਾਰ ਤੇ ਦੁਬਾਰਾ ਜਾਏਗਾ। ਇਹਦਾ ਰੇਟ ਘਟੇਗਾ ਨਹੀਂ ਕਦੀ ਵੀ। ਪਰ ਕਰਜ਼ਾ ਚੁੱਕ ਕੇ ਸੋਨਾ ਕਦੀ ਵੀ ਨਹੀਂ ਲੈਣਾ, ਪੱਕੇ ਬਿੱਲ ਨਾਲ ਸੋਨਾ ਲੈਣਾ, ਦੋ ਨੰਬਰ ਸੋਨਾ ਕਦੀ ਨਹੀਂ ਲੈਣਾ। ਮੇਰੀ ਲੋਕਾਂ ਨੂੰ ਇਹੋ ਅਪੀਲ ਹੈ ਜੀ।
ਰਾਜੂ ਜੀ, ਲਾਸਟ ਸਵਾਲ ਹੈਗਾ, ਕਿਉਂਕਿ ਤੁਸੀਂ ਜਿਸ ਤਰ੍ਹਾਂ ਦਾ ਲਈ ਮਾਹਰ ਵੀ ਹੋ ਇਹਦੇ ਬਾਰੇ, ਸੋਨੇ ਬਾਰੇ ਜਦ ਵਪਾਰ ਵੀ ਕਰਦੇ ਹੋ, ਤੁਹਾਡਾ ਆਪਣਾ ਸ਼ੋਰੂਮ ਹੈਗਾ, ਇਹ ਜਿਸ ਤਰ੍ਹਾਂ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ, ਧਨਤੇਰਸ ਆ ਰਹੀ ਹੈ, ਅ, ਦੀਵਾਲੀ ਆ ਰਹੀ ਹੈ, ਤੇ ਦੁਕਾਨਦਾਰੀ ਤੇ ਕੀ ਇੰਪੈਕਟ ਪੈ ਰਿਹਾ ਕਿ ਗਾਹਕ ਹੈਗਾ ਜਾਂ ਹਜੇ ਸੋਨੇ ਦਾ ਜਿਸ ਤਰ੍ਹਾਂ ਰੇਟ ਵੱਧ ਰਿਹਾ ਹੈ, ਪਰਚੇਜ਼ਿੰਗ ਘੱਟ ਹੋ ਰਹੀ ਹੈ?
ਨਹੀਂ ਜੀ, ਬਹੁਤ ਵਧੀਆ ਜੀ, ਮੇਰਾ ਕੰਮ ਬਹੁਤ ਵਧੀਆ। ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਬਹੁਤ ਵਧੀਆ ਕੰਮ ਹੈ, ਲੋਕੀ ਯਕੀਨ ਕਰਦੇ ਨੇ। ਪਰ ਥੋੜਾ ਫਰਕ ਮਿਡਲ ਕਲਾਸ ਵਾਸਤੇ ਪਿਆ, ਜਿਸ ਤਰ੍ਹਾਂ ਕਿ ਕਈ ਹੁਣ ਲੇਡੀਜ਼ ਹੁੰਦੀਆਂ ਸੀ ਘਰ, ਜਿਨ੍ਹਾਂ ਦੇ ਕੋਲ ਵੀਹ ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ ਕਮੇਟੀ ਆਣੀ, ਉਹ ਉਹਨਾਂ ਵਾਸਤੇ ਸੋਨਾ ਲੈਣਾ ਮੁਸ਼ਕਲ ਹੋ ਗਿਆ। ਬਾਕੀ ਮੇਰਾ ਕੰਮ ਠੀਕ ਹੈ ਜੀ, ਕੰਮ ਲੋਕੀ ਲੈ ਰਹੇ ਨੇ, ਪਰਚੇਜ਼ ਕਰ ਰਹੇ ਨੇ ਲੋਕ, ਬਹੁਤ ਵਧੀਆ ਜੀ।
ਸ਼ੁਕਰੀਆ ਜੀ, ਸ਼ੁਕਰੀਆ। ਸੋ ਬੈਸਟ ਇਨਵੈਸਟਮੈਂਟ ਇਸ ਵੇਲੇ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਹ ਹੈ ਗੋਲਡ, ਯਾਨੀ ਕਿ ਗੋਲਡ ਦੇ ਵਿੱਚ ਤੁਹਾਡੀ ਇਨਵੈਸਟਮੈਂਟ ਕੀਤੀ ਤੁਹਾਨੂੰ ਸਫਲ ਕਰੇਗੀ, ਬਸ਼ਰਤੇ ਕਿ ਤੁਸੀਂ ਇੱਧਰ ਉੱਧਰ ਆਪਣਾ ਕਿਸੇ ਘਰ-ਬਾਰ ਨਾ ਵੇਚੋ, ਕਰਜ਼ਾ ਨਾ ਚੁੱਕੋ ਤੇ ਇਨਵੈਸਟਮੈਂਟ ਨਾ ਕਰੋ। ਜੇ ਤੁਹਾਡੇ ਕੋਲ ਸਰਪਲਸ ਮਨੀ ਹੈਗੀ ਹੈ ਤੇ ਗੋਲਡ ਦੇ ਵਿੱਚ ਤੁਸੀਂ ਉਹਨੂੰ ਇਨਵੈਸਟ ਕਰ ਸਕਦੇ ਹੋ ਤੇ ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਰਿਟਰਨ ਦੇਗੀ। ਪਰ ਸੋਨੇ ਦੀ ਗੱਲ ਕਰੀਏ, ਸੋਨੇ ਦਾ ਰੇਟ ਵੱਧਦਾ ਜਾ ਰਿਹਾ ਹੈ। ਤੁਸੀਂ ਅਫਵਾਹਾਂ ਤੇ ਯਕੀਨ ਨਾ ਕਰੋ ਕਿ ਪੰਜਾਹ ਹਜ਼ਾਰ ਰੁਪਏ ਦਸ ਗ੍ਰਾਮ ਹੋ ਜਾਏਗਾ। ਇਸ ਵੇਲੇ ਜੇ ਸੋਨੇ ਦੀ ਕੀਮਤ ਇੱਕ ਲੱਖ ਸਤਾਈ ਹਜ਼ਾਰ ਰੁਪਇਆ ਦਸ ਗ੍ਰਾਮ ਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲੱਖ ਚਾਲੀ ਹਜ਼ਾਰ ਵੀ ਹੋ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।